ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਦੀ ਅਗਵਾਈ ਹੇਠ ਸਿਵਲ ਹਸਪਤਾਲ ਵਿਖੇ ਵਿਸ਼ਵ ਡਾਕਟਰ ਦਿਵਸ ਮੌਕੇ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸਿਵਲ ਸਰਜਨ ਡਾਕਟਰ ਸੁਮਿਤਪਾਲ ਸਿੰਘ ਸਣੇ ਸਿਹਤ ਵਿਭਾਗ ਦੇ ਸਮੂਹ ਜ਼ਿਲ੍ਹਾ ਅਧਿਕਾਰੀ, ਸੀਨੀਅਰ ਮੈਡੀਕਲ ਅਫਸਰ ਅਤੇ EMPLOYEES welfare association ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਅਤੇ ਪੂਰੀ ਟੀਮ ਨੇ ਸ਼ਮੂਲੀਅਤ ਕੀਤੀ। ਸਮਾਗਮ ਦੌਰਾਨ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਸੰਬੋਧਨ ਕਰਦਿਆਂ ਸਿਹਤ ਵਿਭਾਗ ਵਿੱਚ ਕੰਮ ਕਰ ਰਹੇ ਸਮੂਹ ਡਾਕਟਰਾਂ ਦੀ ਸ਼ਲਾਘਾ ਕੀਤੀ ਅਤੇ ਵਿਸ਼ਵ ਡਾਕਟਰ ਦਿਵਸ ਮੌਕੇ ਸਮੂਹ ਡਾਕਟਰਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਸਰਕਾਰੀ ਡਾਕਟਰਾਂ ਨੇ ਸਿਹਤ ਸਹੂਲਤਾਂ ਦਾ ਮਿਆਰ ਉੱਚਾ ਚੁੱਕਿਆ ਹੈ ਅਤੇ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਦੀ ਮਦਦ ਲਈ ਹਮੇਸ਼ਾ ਤਿਆਰ ਹੈ। ਇਸ ਮੌਕੇ ਸਿਵਲ ਸਰਜਨ ਡਾਕਟਰ ਸੁਮਿਤ ਸਿੰਘ ਨੇ ਕਿਹਾ ਕਿ ਸਿਹਤ ਵਿਭਾਗ ਹਮੇਸ਼ਾ ਹੀ ਮਿਆਰੀ ਸਿਹਤ ਸੇਵਾਵਾਂ ਦੇਣ ਲਈ ਤਤਪਰ ਹੈ ਅਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਸਮੁੱਚੇ ਡਾਕਟਰ ਸਾਹਿਬਾਨ ਬਹੁਤ ਹੀ ਵਧੀਆ ਸੇਵਾਵਾਂ ਪ੍ਰਦਾਨ ਕਰ ਰਹੇ ਹਨ। ਇਸ ਮੌਕੇ ਤੇ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਡਾਕਟਰਾਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚ ਡਾਕਟਰ ਪਰਮਿੰਦਰ ਸਿੰਘ, ਡਾਕਟਰ ਗੋਪਾਲ ਸਿੰਘ, ਡਾਕਟਰ ਕਵਲਪ੍ਰੀਤ ਕੌਰ, ਸਹਾਇਕ ਸਿਵਲ ਸਰਜਨ ਡਾਕਟਰ ਰਾਜਿੰਦਰਪਾਲ ਕੌਰ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ, ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ, ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਸਪਾਲ ਸਿੰਘ ਅਤੇ ਡਾਕਟਰ ਹਰਜੋਤ ਕੌਰ ਸ਼ਾਮਿਲ ਸਨ। ਇਸ ਮੌਕੇ deputy medical commissioner doctor Gurmeet Kaur, senior medical ਅਫਸਰ ਡਾਕਟਰ ਮਦਨ ਮੋਹਨ, ਸੀਨੀਅਰ ਮੈਡੀਕਲ ਅਫਸਰ ਡਾਕਟਰ ਸਵਰਨਜੀਤ ਧਵਨ, ਡਾਕਟਰ ਸੁਮਿਤਪਾਲ ਸਿੰਘ, ਡਾਕਟਰ ਮਧੁਰ ਪੋਦਾਰ, ਜ਼ਿਲ੍ਹਾ ਮਾਸ ਮੀਡੀਆ ਅਫਸਰ ਅਮਰਦੀਪ ਸਿੰਘ, ਸੀਨੀਅਰ ਫਾਰਮੇਸੀ ਅਫਸਰ ਸੰਜੀਵ ਆਨੰਦ, EMPLOYEES welfare association ਦੇ ਸੂਬਾ ਪ੍ਰਧਾਨ ਆਚਾਰਿਆ ਗੁਰਮੀਤ ਅਤੇ ਜ਼ਿਲ੍ਹਾ ਪ੍ਰਧਾਨ ਰਘੂ ਤਾਲਵਾੜ ਸਣੇ ਸਟਾਫ ਮੈਂਬਰ ਹਾਜ਼ਰ ਸਨ।
ਸੋ ਅੱਜ ਵਰਲਡਸ ਡਾਕਟਰ ਡੇ ਹੈ। ਸੋ ਇਸ ਮੌਕੇ ਦੇ ਉੱਤੇ ਮੈਂ ਸਿਵਲ ਸਰਜਨ ਆਫਿਸ ਇੱਥੇ ਪਹੁੰਚਿਆ, ਸਿਵਲ ਹਸਪੀਟਲ, ਐਂਡ ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰਸ ਡੇ ਦੇ ਉੱਤੇ ਸਾਰੇ ਡਾਕਟਰਸ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਬਹੁਤ-ਬਹੁਤ ਸ਼ੁਭਕਾਮਨਾ ਮੇਰੇ ਵੱਲੋਂ, ਕਿਉਂਕਿ ਆਪਾਂ ਸਮਝਦੇ ਹਾਂ ਕਿ ਧਰਤੀ ਦੇ ਉੱਤੇ ਰੱਬ ਤੋਂ ਬਾਅਦ ਨਾ ਇੱਥੇ ਸਭ ਡਾਕਟਰਸ ਦਾ ਹੀ ਰੋਲ ਹੈ। So they play a very important role, and specially government doctors, ਕਿਉਂਕਿ ਜਿਹੜਾ ਸਭ ਤੋਂ ਸਾਡਾ ਸੁਸਾਇਟੀ ਦਾ ਡਾਊਨ ਟਰੋਡਨ ਸੈਕਸ਼ਨ ਹੈ, ਸੋਸ਼ਲੀ ਐਂਡ ਇਕੋਨੋਮਿਕਲੀ ਜਿਹੜਾ ਵੀਕਰ ਸੈਕਸ਼ਨ ਹੈ, ਉਹਨੂੰ ਅਸੀਂ government doctors and paramedical staff, ਉਹਨਾਂ ਦੇ ਕਰਮਚਾਰੀ, ਇਹ ਸਾਰੇ ਡੀਲ ਕਰਦੇ ਨੇ। ਐਂਡ ਬਹੁਤ ਹੀ ਇਹ ਜਿਹੜਾ ਹੈਗਾ ਇਹ prestigious and socially noble cause ਹੈ ਜਿਸ ਨੂੰ ਅਸੀਂ ਕੇਟਰ ਕਰਦੇ ਹਾਂ। ਸੋ ਸਾਰੇ ਡਾਕਟਰਸ ਨੂੰ ਬਹੁਤ-ਬਹੁਤ ਮੁਬਾਰਕਬਾਦ ਮੈਂ ਦਿੰਦਾ ਹੈ। ਤੇ ਅੱਜ ਇਸ ਮੌਕੇ ਤੇ ਕੁਝ ਜਿਹੜੇ ਟੌਪ ਫੰਕਸ਼ਨਰੀਜ਼ ਨੇ, ਜਿਹੜੇ ਬਹੁਤ ਬੈਸਟ ਪਰਫਾਰਮਿੰਗ ਡਾਕਟਰਸ ਨੇ, ਉਹਨਾਂ ਨੂੰ ਵੀ ਸਿਵਲ ਸਰਜਨ ਸਾਹਿਬ ਵੱਲੋਂ ਇਹਨਾਂ ਨੇ ਆਰਗੇਨਾਈਜ਼ ਕਰਾਇਆ। So we have Try to honour them and ਅਸੀਂ ਇੱਥੋਂ ਇੱਕ ਪਲਾਂਟੇਸ਼ਨ ਡਰਾਈਵ ਵੀ ਆਰਗੇਨਾਈਜ਼ ਕਰ ਰਹੇ ਹਾਂ, ਕਿਉਂਕਿ ਇਸ ਵਾਰ ਗਵਰਨਮੈਂਟ ਆਫ ਪੰਜਾਬ ਨੇ 10 ਲੱਖ ਪਲਾਂਟਸ ਦਾ ਵੀ ਟੀਚਾ ਦਿੱਤਾ ਹੈ। ਸੋ ਗੋ ਗ੍ਰੀਨ ਇਨੀਸ਼ੀਏਟਿਵ ਵੀ ਅਸੀਂ ਸਿਵਲ ਹਸਪੀਟਲ ਤੋਂ ਲਾਂਚ ਕਰ ਰਹੇ ਹਾਂ। ਦੇਖੋ, ਇਹ ਸਾਰਾ ਆਪਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਜਿਹੜਾ ਡਾਊਨ ਟਰੋਡਨ ਸੈਕਸ਼ਨ ਹੀ ਖਾਸ ਕਰ ਜਿਹੜਾ ਹੈਗਾ, ਜਿਹਦਾ ਸਿਵਲ ਸਰਜਨ ਸਾਹਿਬ ਕਹਿ ਰਹੇ ਸੀ ਕਿ ਅਸੀਂ ਤਾਂ ਚਾਹਾਂਗੇ ਕਿ ਜਿਹੜੇ ਮੈਡੀਕਲ ਟੂਰਿਜ਼ਮ ਵਾਲੇ ਆਉਣ, but I think India will take some time for that to reach. And ਜਿਸ ਕੇਟਰ ਸੈਕਸ਼ਨ ਲਈ ਆਪਾਂ ਕੇਟਰ ਕਰਨਾ ਚਾਹੁੰਦੇ ਹਾਂ, ਜਿਹੜਾ ਸੋਸ਼ਲੀ ਐਂਡ ਇਕੋਨੋਮਿਕਲੀ ਵੀਕਰ ਹੈ, ਉਸ ਨੂੰ ਆਪਾਂ ਬੈਸਟ ਤਰੀਕੇ ਨਾਲ ਕੇਟਰ ਕਰ ਸਕੀਏ। ਹੁਣ ਇੱਥੇ ਤੁਸੀਂ ਦੇਖੋਗੇ ਆਮ ਆਦਮੀ ਕਲੀਨਿਕਸ ਵੀ ਬੜੇ ਕਾਰਪੋਰੇਟ ਸਟਾਈਲ ਦੇ ਵਿੱਚ ਬਣਾਏ ਗਏ ਨੇ ਐਂਡ ਇਸ ਟਾਈਮ ਸਾਡੇ ਜ਼ਿਲ੍ਹੇ ਦੇ ਵਿੱਚ 72 ਆਮ ਆਦਮੀ ਕਲੀਨਿਕਸ ਲਗਾਤਾਰ ਚੱਲ ਰਹੇ ਨੇ, ਜਿੱਥੇ ਮੈਡੀਸਿਨ ਦੀ ਵੀ ਅਵੇਲੇਬਿਲਿਟੀ ਫੁੱਲ ਹੈ। ਪਿੱਛੇ ਗਵਰਨਮੈਂਟ ਨੇ ਮੀਟਿੰਗ ਲਿੱਤੀ ਤੇ ਉਹਨਾਂ ਨੇ ਕਿਹਾ ਵੀ it will be ensured by the concerned SMO ਕਿ ਸਾਰੀ ਮੈਡੀਸਿਨਸ ਬਿਲਕੁਲ ਫ੍ਰੀ ਮਿਲੇ ਐਂਡ ਉਹਦੇ ਵਿੱਚ ਐਸਐਮਓ ਨੂੰ 2.5 ਲੱਖ ਦੀ ਪਾਵਰ ਵੀ ਦਿੱਤੀ ਗਈ ਹੈ, ਫਾਈਨੈਂਸ਼ੀਅਲ ਪਾਵਰ, ਜਿਹੜੀ ਸ਼ਾਇਦ ਟੂ my knowledge ਪਹਿਲਾਂ 5000 ਦੀ ਵਿੱਤੀ ਪਾਵਰ ਸੀਗੀ, ਉਹਨੂੰ ਵਧਾ ਕੇ 2.5 ਲੱਖ ਕੀਤਾ ਗਿਆ ਤਾਂ ਕਿ ਕਿਸੇ ਵੀ ਮੈਡੀਸਿਨ ਦੇ ਵਿੱਚ ਸ਼ਾਰਟੇਜ ਨਾ ਹੋਵੇ। ਹਾਲਾਂਕਿ ਕੁਝ ਇਸ਼ੂਜ਼ ਇਹਨਾਂ ਨੇ ਵੀ ਫਲੈਗ ਕੀਤੇ ਹੈ, ਜਿਹੜੇ ਕਿ ਮੇਰੇ ਵੱਲੋਂ ਗਵਰਨਮੈਂਟ ਨਾਲ ਟੇਕ ਅਪ ਕਰਨਗੇ, ਜਿੱਦਾਂ ਮੈਡੀਕਲ ਸਪੈਸ਼ਲਿਸਟ ਦੀ ਸ਼ਾਰਟੇਜ ਹੈ ਤੇ ਇੱਥੇ ਗਾਇਨੋਕੋਲੋਜਿਸਟ ਦੀ ਵੀ ਹੈ। ਸੋ ਵਟਐਵਰ ਪੁਆਇੰਟਸ ਇਹ ਮੇਰੇ ਨੋਟਿਸ ਦੇ ਵਿੱਚ ਲਿਆਉਣਗੇ ਤਾਂ we will raise that issue with Principal Secretary Health and if need be with the Minister, ਤਾਂ ਕਿ ਆਪਾਂ ਅੰਮ੍ਰਿਤਸਰ ਦੇ ਵਿੱਚ ਸਰਕਾਰੀ ਸਹੂਲਤਾਂ ਹੋਰ ਵਧੀਆ ਤਰੀਕੇ ਨਾਲ ਪਬਲਿਕ ਲਈ ਮੁਹੱਈਆ ਕਰਾ ਸਕੀਏ।
ਡਾਕਟਰਸ ਡੇ ਉੱਪਰ ਅੱਜ ਦੇ ਵਾਸਤੇ ਅਸੀਂ ਕਹਿਣਾ ਚਾਹਾਂਗੇ ਕਿ ਡਾਕਟਰਸ ਨੂੰ ਕੋਈ ਆਪਾਂ ਯਾਦਗਾਰੀ ਕੋਈ ਨਹੀਂ ਬਣਾਉਣਾ, ਆਪਾਂ ਉਹਨਾਂ ਦੀ ਫੈਮਿਲੀਜ਼ ਬਾਰੇ ਜਿਹੜਾ ਕਰਕੇ ਉਹ ਆਪਣਾ ਟਾਈਮ ਪੇਸ਼ੈਂਟਸ ਨੂੰ ਡਿਵੋਟ ਕਰ ਸਕਣ, ਦੇ ਸਕਣ, ਉਹਨਾਂ ਨੂੰ ਆਪਾਂ ਉਨਾ ਹੀ ਯਾਦ ਰੱਖੀਏ ਕਿ ਕਿਸ ਤਰ੍ਹਾਂ ਉਹਨਾਂ ਨੇ ਮਿਹਨਤ ਕਰਕੇ ਆਪਣਾ ਟਾਈਮ ਬੱਚਿਆਂ ਤੋਂ, ਫੈਮਿਲੀ ਤੋਂ ਦੂਰ ਹੋ ਕੇ ਵੀ ਕੰਮ ਕਰਦੇ ਪਏ ਆ। ਤੇ ਇਹੋ ਹੀ ਮੈਂ ਸੁਨੇਹਾ ਦੇਵਾਂਗਾ ਸਾਰਿਆਂ ਨੂੰ ਕਿ ਡਾਕਟਰਸ ਬਹੁਤ ਮਿਹਨਤ ਕਰ ਰਹੇ ਇਸ ਵੇਲੇ ਔਰ ਜਿੰਨੀ ਡਾਊਨ ਟਰੋਡਨ ਫੈਮਿਲੀਜ਼ ਹੈ, ਜਿੰਨੇ ਕਿ ਪਿਛੜਾ ਵਰਗ ਹੈਗਾ ਜਾਂ ਜਿਹੜੇ ਕਿ ਆਪਣੇ ਇਲਾਜ ਦੀ ਸਹੂਲਤ ਨਹੀਂ ਪ੍ਰਾਪਤ ਕਰ ਸਕਦੇ, ਉਹਨਾਂ ਨੂੰ ਵਧੀਆ ਤੋਂ ਵਧੀਆ ਇਲਾਜ ਦੇ ਸਕਣ। ਡਾਕਟਰਸ ਦਾ ਇੱਕ ਮੰਤਵ ਹੋਣਾ ਚਾਹੀਦਾ ਕੇਅਰ ਕਰਨੀ, ਕਿਉਰ ਕਰਨੀ, ਉਹਨੂੰ ਕੰਪੈਸ਼ਨੇਸ਼ਨ ਦੇਣੀ ਤੇ ਉਹਨੂੰ ਕੰਸੋਲ ਵੀ ਕਰਨਾ। ਇਹ ਡਾਕਟਰਸ ਦਾ ਆਪਣਾ ਮੰਤਵ ਹੋਣਾ ਚਾਹੀਦਾ ਹੈ ਕਿ ਚੰਗੇ ਹੱਥਾਂ ਦੇ ਵਿੱਚ ਚੰਗੀ ਸੋਚ ਰੱਖਦੇ ਹੋਏ ਉਹਨਾਂ ਨੂੰ ਚੰਗੀ ਤਰ੍ਹਾਂ ਵਧੀਆ ਸੇਵਾ ਦੇਣੀ ਚਾਹੀਦੀ ਹੈ। Thank you.